ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਨਾਰੀਅਲ ਦੀ ਬਹੁਤ ਹੀ ਵਧੀਆ ਬਰਫੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਨਾਰੀਅਲ ਦੀ ਬਰਫੀ ਬਣਾਉਣ ਲਈ ਮੈਂ ਚਾਰ ਸੌ ਗ੍ਰਾਮ ਡੈਸੀਕੇਟਿਡ coconut ਲਿਆ ਏ। ਤਿੰਨ ਸੌ ਗ੍ਰਾਮ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਇਹ ਰੂਮ ਟੈਂਪਰੇਚਰ ਤੇ ਪਿਆ ਹੋਇਆ ਦੁੱਧ ਆ। ਤੇ ਦੋ ਸੌ ਗ੍ਰਾਮ ਮੈਂ ਇਹਦੇ ਲਈ ਚੀਨੀ ਲਈ ਏ ਤੇ ਇੱਕ ਛੋਟੀ ਕੌਲੀ ਭਰ ਕੇ ਮੈਂ ਤਾਜ਼ੇ ਦੁੱਧ ਦੀ ਮਲਾਈ ਲਈ ਏ। ਹੁਣ ਅਸੀਂ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ। ਦੋ ਛੋਟੇ ਚਮਚ ਅਸੀਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਘਿਓ ਹੁਣ ਹਲਕਾ ਜਿਹਾ ਗਰਮ ਹੋ ਗਿਆ ਏ। ਇਹਦੇ ਵਿੱਚ ਡੈਸੀਕੇਟਿਡ coconut ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਦੋ ਕੁ ਮਿੰਟ ਲਈ ਅਸੀਂ ਡੈਸੀਕੇਟਿਡ coconut ਨੂੰ ਭੁੰਨ ਲਾਂਗੇ। coconut ਨੂੰ ਮੈਂ ਇੱਕ ਤੋਂ ਦੋ ਮਿੰਟ ਲਈ ਪਕਾ ਲਿਆ ਏ ਤੇ ਬਹੁਤ ਸੋਹਣੀ ਇਹਦੀ ਹਲਕੀ ਹਲਕੀ ਸਮੈਲ ਆਉਣ ਲੱਗ ਗਈ ਏ। ਬਹੁਤ ਜ਼ਿਆਦਾ ਦੇਰ ਤੱਕ ਨਹੀਂ ਅਸੀਂ ਇਹਨੂੰ ਪਕਾਵਾਂਗੇ, ਬਸ ਦੋ ਕੁ ਮਿੰਟ ਲਈ ਅਸੀਂ ਇਹਨੂੰ ਪਕਾਉਣਾ ਏ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾ ਦਾਂਗੇ। ਮਿਕਸ ਕਰ ਲਾਂਗੇ। ਮਲਾਈ ਵੀ ਪਾ ਦਾਂਗੇ ਹੁਣ ਇਹਦੇ 'ਚ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਦੋ ਮਿੰਟ ਪਕਾਉਣ ਦੇ ਬਾਅਦ ਅਸੀਂ ਇਹਦੇ ਵਿੱਚ ਚੀਨੀ ਵੀ ਪਾ ਦਾਂਗੇ।
ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਰੱਖਣਾ ਹੈ ਤੇ ਅਸੀਂ ਇਹਨੂੰ ਓਨੀ ਦੇਰ ਤੱਕ ਪਕਾਵਾਂਗੇ ਜਦ ਤੱਕ ਇਹਦਾ ਮੋਇਸਚਰ ਖਤਮ ਨਹੀਂ ਹੋ ਜਾਂਦਾ। ਤੁਸੀਂ ਇਸ ਬਰਫੀ ਨੂੰ ਬਣਾਉਣ ਲਈ ਡੈਸੀਕੇਟਿਡ coconut ਦੀ ਜਗ੍ਹਾ ਤੁਸੀਂ ਫਰੈਸ਼ ਨਾਰੀਅਲ ਵੀ ਲੈ ਸਕਦੇ ਜੇ। ਇਹ ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਜਿਵੇਂ ਅਸੀਂ ਬਾਜ਼ਾਰ ਤੋਂ ਬਰਫੀ ਲਿਆਉਂਦੇ ਆ, ਬਿਲਕੁਲ ਉਦਾਂ ਦੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਵੀ ਇਹਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਮਿਕਸਚਰ ਨੂੰ ਮੈਂ ਸਲੋ ਮੀਡੀਅਮ ਫਲੇਮ ਤੇ ਪੰਜ ਤੋਂ ਸੱਤ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਿਆ ਹੈ। ਤੇ ਹੁਣ ਇਹਦੇ ਵਿੱਚ ਜਿੰਨਾ ਵੀ ਮੋਇਸਚਰ ਸੀ ਸਾਰਾ ਖਤਮ ਹੋ ਗਿਆ ਹੈ। ਬਰਫੀ ਦਾ ਮਿਕਸਚਰ ਬਣ ਕੇ ਤਿਆਰ ਆ, ਸਾਰਾ ਮੋਇਸਚਰ ਇਹਦਾ ਖਤਮ ਹੋ ਗਿਆ ਹੈ। ਗੈਸ ਦੀ ਫਲੇਮ ਹੁਣ ਅਸੀਂ ਬੰਦ ਕਰ ਦਾਂਗੇ। ਬਰਫੀ ਨੂੰ ਜਮਾਉਣ ਲਈ ਹੁਣ ਅਸੀਂ ਇੱਕ ਥਾਲੀ ਲੈ ਲਾਂਗੇ। ਥਾਲੀ ਨੂੰ ਅਸੀਂ ਗਰੀਸ ਕਰ ਲਾਂਗੇ। ਤੁਸੀਂ ਕੋਈ ਵੀ ਕੰਟੇਨਰ ਜਾਂ ਕਿਸੇ ਵੀ ਥਾਲੀ ਵਿੱਚ ਇਹਨੂੰ ਜਮਾ ਸਕਦੇ ਜੇ। ਕੜਾਈ ਵਿੱਚੋਂ ਹੁਣ ਅਸੀਂ ਅੱਧਾ ਮਿਕਸਚਰ ਥਾਲੀ ਵਿੱਚ ਫੈਲਾ ਲਾਂਗੇ। ਸਪੈਚੂਲਾ ਦੀ ਹੈਲਪ ਨਾਲ ਅਸੀਂ ਇਹਨੂੰ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ। ਅੱਧੇ ਮਿਕਸਚਰ ਨੂੰ ਮੈਂ ਥਾਲੀ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਹੈ ਤੇ ਜਿਹੜਾ ਬਾਕੀ ਮਿਕਸਚਰ ਰਹਿ ਗਿਆ ਹੈ ਉਹਦੇ ਵਿੱਚ ਅਸੀਂ ਦੋ ਤਿੰਨ ਡ੍ਰੌਪਸ ਆਪਣੀ ਪਸੰਦ ਦਾ ਕੋਈ ਵੀ ਫੂਡ ਕਲਰ ਪਾ ਕੇ ਮਿਕਸ ਕਰ ਲਾਂਗੇ। ਮੈਂ ਇੱਥੇ ਗ੍ਰੀਨ ਫੂਡ ਕਲਰ ਪਾਇਆ ਏ, ਤੁਸੀਂ ਆਪਣੀ ਪਸੰਦ ਦਾ ਕੋਈ ਵੀ ਕਲਰ ਇਹਦੇ ਵਿੱਚ ਪਾ ਸਕਦੇ ਜੇ ਤੇ ਤੁਸੀਂ ਬਿਨਾਂ ਕਲਰ ਤੋਂ ਵੀ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਜੇ। ਹੁਣ ਅਸੀਂ ਇਹਦੇ ਉੱਪਰ ਕਲਰਫੁਲ ਲੇਅਰ ਲਗਾਵਾਂਗੇ। ਇਹਨੂੰ ਵੀ ਅਸੀਂ ਸਪੈਚੂਲਾ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸਚਰ ਦੀ ਦੂਜੀ ਲੇਅਰ ਵੀ ਮੈਂ ਫੈਲਾ ਦਿੱਤੀ ਹੈ।
ਤੁਸੀਂ ਚਾਹੋ ਤੁਸੀਂ ਇਹਨੂੰ ਗਾਰਨਿਸ਼ ਕਰਨ ਲਈ ਇਹਦੇ ਉੱਪਰ ਬਦਾਮ ਵਗੈਰਾ ਲਗਾ ਸਕਦੇ ਜੇ। ਕੋਈ ਵੀ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਇਹਦੇ ਉੱਪਰ ਲਗਾ ਸਕਦੇ ਜੇ। ਮੈਂ ਬਿਨਾਂ ਡਰਾਈ ਫਰੂਟ ਤੋਂ ਹੀ ਇਹਨੂੰ ਬਣਾ ਕੇ ਤਿਆਰ ਕਰਾਂਗੀ। ਦੋ ਘੰਟੇ ਲਈ ਅਸੀਂ ਬਰਫੀ ਨੂੰ ਸੈੱਟ ਹੋਣ ਲਈ ਰੱਖਾਂਗੇ। ਬਰਫੀ ਹੁਣ ਸੈੱਟ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਆਪਣੇ ਮਨਪਸੰਦ ਪੀਸਾਂ ਵਿੱਚ ਕੱਟ ਲਾਂਗੇ। ਬਰਫੀ ਨੂੰ ਮੈਂ ਚੌਰਸ ਪੀਸਾਂ ਵਿੱਚ ਕੱਟ ਲਿਆ ਏ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀ ਸੌਫਟ ਬਰਫੀ ਬਣ ਕੇ ਤਿਆਰ ਹੋਈ ਏ। ਤੇ ਅਸੀਂ ਬਰਫੀ ਨੂੰ ਬਹੁਤ ਹੀ ਘੱਟ ਸਮਾਨ ਨਾਲ ਘਰ ਵਿੱਚ ਬੜੀ ਆਸਾਨੀ ਨਾਲ ਤਿਆਰ ਕੀਤਾ ਹੈ ਤੇ ਤਿਉਹਾਰ ਦੇ ਦਿਨਾਂ ਵਿੱਚ ਅਸੀਂ ਘਰ ਵਿੱਚ ਹੀ ਮਠਿਆਈ ਬਣਾ ਕੇ ਬਾਜ਼ਾਰ ਦੀਆਂ ਨਕਲੀ ਮਠਿਆਈਆਂ ਤੋਂ ਆਪਣੇ ਪਰਿਵਾਰ ਨੂੰ ਬਚਾ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।